ਹਾਂਜੀ ਸਾਨੂੰ ਪਾਪਾ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਕਿੱਦਾਂ ਸਾਰੇ? ਕੁਛ ਵਧੀਆ ਹੋਗੇ। ਬਾਕੀ ਤੋਂ ਲੈ ਕੇ ਘੈਂਟ ਜੀ ਵੀਡੀਓ ਲੈ ਕੇ ਆ ਗਏ। ਤੁਸੀਂ ਇਸ ਸਾਈਡ ਤੇ ਵੀਡੀਓ ਤੁਸੀਂ ਦੇਖ ਹੀ ਰਹੇ ਹੋਗੇ, ਤੁਸੀਂ ਇਹਨੂੰ ਤਾਂ ਜਾਣਦੇ ਹੀ ਹੋਗੇ। ਤੇ ਅਪਡੇਟ ਆਉਂਦੇ ਰਹਿੰਦੇ ਆ ਦੇ ਬਹੁਤ ਹੀ ਵੀਡੀਓ ਆਉਂਦੀ ਰਹਿੰਦੀ ਆ। ਕੋਈ ਨੂੰ ਕਾਲਾ ਕਹਿੰਦਾ, ਕੋਈ ਕਹਿੰਦਾ ਵਿਆਹ ਹੋ ਗਿਆ, ਫਲਾਣਾ ਢਮਕਾਣਾ, ਬਹੁਤ ਕੁਝ ਕਹਿੰਦੇ ਆ ਲੋਕੀ। ਤੁਸੀਂ ਨਾ ਅਨਮੋਲ ਵੀ ਰੋਸਟ ਕਰ ਰਿਹਾ, ਬਹੁਤ ਹੀ ਘੈਂਟ ਰੋਸਟ ਵੀਡੀਓ ਆ। ਤੁਸੀਂ ਪਹਿਲਾਂ ਕੁੜੀ ਦੀ ਵੀਡੀਓ ਚੈੱਕ ਕਰੋ, ਫਿਰ ਆਪਾਂ ਤੁਹਾਨੂੰ ਅੱਗੇ ਵੀਡੀਓ ਦਿਖਾਉਂਦੇ ਆ ਅਨਮੋਲ ਵੀਰ ਦੀ। ਕਰੋ ਚੈੱਕ ਵੀਡੀਓ।
ਮੇਰੇ ਨਾਲ ਦੀਆਂ ਤੇਰੇ ਨਾਲ ਜੋ ਕਹਿੰਦੀਆਂ, ਤੂੰ ਕਾਲਜੇ ਮਚਾ ਦੇ ਸੋਹਣਿਆ। ਖਿੱਚ ਤੇਰਾ ਮੇਰਾ ਇਕੱਠਿਆਂ ਦਾ ਫੋਟੋ, ਸਟੋਰੀ ਇੱਕ ਪਾ ਦੇ ਸੋਹਣਿਆ।
ਹਾਂਜੀ ਪੰਜਾਬੀ ਕੱਲ੍ਹ ਹੀ ਚੈੱਕ ਵੀਡੀਓ। ਬਾਕੀ ਠੀਕ ਹੈ, ਤੁਸੀਂ ਜੋੜੀਆਂ ਬਹੁਤ ਘੈਂਟ ਬਣੀਆਂ, ਸਾਡੇ ਕਾਲਜ ਨਾ ਮਚਾਇਆ ਕਰੋ। ਇੱਦਾਂ ਆਪਾਂ ਨਹੀਂ ਕਹਿ ਰਹੇ, ਇੱਦਾਂ ਅਨਮੋਲ ਵੀਰ ਕਹਿ ਰਿਹਾ। ਤੇ ਬਾਕੀ ਤੁਸੀਂ ਅਨਮੋਲ ਵੀਰ ਦੇ ਫੈਨ ਹੋ, ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾ ਜਾ ਕੇ ਫੋਲੋ ਕਰ ਲਿਓ, ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ। ਤੇ ਵੀਡੀਓ ਆਪਾਂ ਸਟਾਰਟ ਕਰਦੇ ਹਾਂ ਅਨਮੋਲ ਵੀਰ ਦੀ। ਕਰੋ ਚੈੱਕ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ।
ਭਾਜੀ, ਜਿਹੜੀ ਉਹਨਾਂ ਨਾਲ ਖੈਂਦੀਆਂ ਨੇ ਕਾਲਜੇ ਉਹਨਾਂ ਦੇ ਮਚਾਓ, ਸਾਡੇ ਕਿਉਂ ਮਚਾ ਰਹੇ ਹੋ? ਨਹੀਂ ਮਸਲਾ ਵੀਰੇ ਇਹ ਨਹੀਂ ਕਿ ਜੋੜੀਆਂ ਖਰਾਬ ਨੇ, ਤਿੰਨੋਂ ਤਿੰਨੋਂ ਹੀ ਸੋਹਣੀਆਂ ਜੋੜੀਆਂ ਨੇ, ਇੱਕ ਤੋਂ ਇੱਕ ਜੋੜੀ ਹੈ। ਮਸਲਾ ਇਹ ਹੈ ਸਾਡੀ ਜੋੜੀ ਕਿਉਂ ਨਹੀਂ? ਜਰਾਬਾਂ ਦੀ ਜੋੜੀ, ਬੂਟਾਂ ਦੀ ਜੋੜੀ, ਇੰਨੇ ਤੇ ਮਾੜੇ ਹੈ ਨਹੀਂ ਯਾਰ ਅਸੀਂ ਵੀ। ਰੱਬਾ, ਹੱਦ ਕੀਤੀ ਵੀ ਵੀਰੋ। ਨਹੀਂ ਘਰਦਿਆਂ ਦੀ ਗਾਲਾਂ ਗੂਲਾਂ ਖਾ ਕੇ ਮਸਾਂ ਇੰਸਟਾਗ੍ਰਾਮ ਤੇ ਥੋੜਾ ਦਿਲ ਪਰਚਾਵਾ ਕਰਨ ਆਉਂਦੇ ਕਿ ਕੋਈ ਚੱਲ ਕੁਛ ਵੇਖ ਲਾਂਗੇ, ਇਹ ਬਿਲਕੁਲ ਹੀ ਕਲੇਜਾ ਫੂਕ ਦਿੰਦੇ ਨੇ। ਨਹੀਂ ਛੜਾ ਪਤਾ ਜਾਵੇ ਕਿੱਧਰ ਨੂੰ।
ਹਾਂਜੀ ਪੰਜਾਬੀਓ, ਕਿੱਦਾਂ ਦੀ ਲੱਗੀ ਰੋਸਟ ਵੀਡੀਓ ਜੀ? ਵੀਡੀਓ ਦੇ ਲੱਗੇ ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਕੀ ਆਪਾਂ ਜੇ ਐਸ ਆਰ ਰੋਸਟ ਇਹਨਾਂ ਦੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ। ਬਾਕੀ ਨਾ ਕਮੈਂਟਾਂ ਦੇ ਵਿੱਚ ਆ ਦੱਸ ਕੇ ਤੁਸੀਂ ਜ਼ਰੂਰ ਜਾਇਆ ਕਰੋ। ਬਾਕੀ ਤੁਸੀਂ ਦੱਸਿਆ ਕਰੋ ਕਿ ਵੀਡੀਓ ਕਿੰਨੇ ਕਿੰਨੇ ਚਾਹੀਦੀ ਆ, ਸ਼ਾਇਦ ਤੱਕ ਆਪਾਂ ਖੁਦ ਵੀ ਆਪਾਂ ਰੋਸਟ ਕਰਨ ਲੱਗ ਚਲੀਏ। ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ। ਠੀਕ ਹੈ ਪੰਜਾਬੀਓ, ਤਾਂ ਮਿਲਦੇ ਨੈਕਸਟ ਵੀਡੀਓ। ਸਾਨੂੰ ਪਵੇ ਸਤਿ ਸ਼੍ਰੀ ਅਕਾਲ ਜੀ।